ਰਟ ਕੇ ਮੁਖ ਵਿੱਚੋਂ ਲੱਗੀ ਮੁਖ ਤੇ ਸਫਲ ਜ਼ਬਾਨ ਕਰ ਲੈ, ਨਹੀਂ ਧਨ ਪਦਾਰਥਾਂ ਨਾਲ ਜਾਣਾ। ਤੂੰ ਬੰਦਿਆ ਪੁੰਨ ਤੇ ਦਾਨ ਕਰ ਲੈ, ਸਿਰ ਤੇ ਮੌਤ ਮੁਕੱਦਮਾ ਪੈਣ ਵਾਲਾ, ਯਦੀ ਹੋਣ ਦਾ ਯਾਦ ਬਿਆਨ ਕਰ ਲੈ। ਗੁਣੀ ਲੋਕਾਂ ਸੱਚਿਆਂ ਬੰਦਿਆਂ ਦੀ ਗੁਰੂ ਨਾਨਕ ਦੇ ਵਾਂਗ ਦੁਕਾਨ ਕਰ ਲੈ, ਗੁਰੂ ਨਾਨਕ ਦੇ ਵਾਂਗ ਦੁਕਾਨ ਕਰ ਲੈ।
ਹੋ ਮਾਨਸ ਜਨਮ ਬੰਦੇ ਆਇਆ ਤਾਰ ਕੇ, ਭੁੱਲ ਗਿਆ ਗੁਰੂ ਨੂੰ ਆ ਕੇ ਸੰਸਾਰ ਤੇ। ਚੁਰਾਸੀ ਵਾਲੀ ਬਾਜੀ ਜਾਵੇ ਹਾਰ ਬੰਦਿਆ, ਹੋ ਜਾਵੇ ਹਾਰ ਬੰਦਿਆ। ਨੇਕੀਆਂ ਦਾ ਕਰ ਲੈ ਵਪਾਰ ਬੰਦਿਆ, ਬਦੀਆਂ ਤੋਂ ਕਰ ਛੁਟਕਾਰ ਬੰਦਿਆ।
ਮਾਨਸ ਜਨਮ ਬੜੇ ਮਹਿੰਗੇ ਮੁੱਲ ਦਾ, ਕੱਖਾਂ ਵਾਂਗ ਗਲੀਆਂ 'ਚ ਫੇਰੇ ਰੋਲਦਾ। ਚੱਕੀ ਫਿਰ ਹੰਕਾਰ ਵਾਲਾ ਪਾਰ ਬੰਦਿਆ, ਹੋ ਪਾਰ ਬੰਦਿਆ। ਨੇਕੀਆਂ ਦਾ ਕਰ ਲੈ ਵਪਾਰ ਬੰਦਿਆ, ਬਦੀਆਂ ਤੋਂ ਕਰ ਛੁਟਕਾਰ ਬੰਦਿਆ।
ਨਾਮ ਵਾਲਾ ਆਤਮਾ ਨੂੰ ਰੰਗ ਝਾੜ ਲੈ, ਕਾੜਨੀ ਦੇ ਦੁੱਧ ਵਾਂਗ ਇਹਨੂੰ ਕਾੜ ਲੈ। ਨਾਮ ਬਾਣੀ ਲਾਉਣਾ ਤੈਨੂੰ ਪਾਰ ਬੰਦਿਆ, ਹੋ ਤੈਨੂੰ ਪਾਰ ਬੰਦਿਆ। ਨੇਕੀਆਂ ਦਾ ਕਰ ਲੈ ਵਪਾਰ ਬੰਦਿਆ, ਬਦੀਆਂ ਤੋਂ ਕਰ ਛੁਟਕਾਰ ਬੰਦਿਆ।
ਕਾਹਤੋਂ ਫਿਰੇ ਦਿਲ ਲੋਕਾਂ ਦੇ ਦਿਖਾਵਦਾ, ਲੰਘ ਗਿਆ ਵੇਲਾ ਨਹੀਂ ਉਹ ਹੱਥ ਆਵਦਾ। ਕਾਹਤੋਂ ਫਿਰੇ ਦਿਲ ਲੋਕਾਂ ਦੇ ਦਿਖਾਵਦਾ, ਲੰਘ ਗਿਆ ਵੇਲਾ ਨਹੀਂ ਉਹ ਹੱਥ ਆਵਦਾ। ਝੱਲਣੀ ਤਾਂ ਪੈਣੀ ਫਿਟਕਾਰ ਬੰਦਿਆ, ਫਿਟਕਾਰ ਬੰਦਿਆ। ਨੇਕੀਆਂ ਦਾ ਕਰ ਲੈ ਵਪਾਰ ਬੰਦਿਆ, ਬਦੀਆਂ ਤੋਂ ਕਰ ਛੁਟਕਾਰ ਬੰਦਿਆ।
ਨਫ਼ਰਤ ਵਾਲੇ ਫਿਰੇ ਬੀਜ ਬੀਜਦਾ, ਮਾੜਿਆਂ ਕੰਮਾਂ ਨੂੰ ਸਦਾ ਰਵੇਂ ਰੀਝਦਾ। ਕੈਸੇ ਇਹ ਪਾਲ ਲੈ ਵਿਹਾਰ ਬੰਦਿਆ, ਤੂੰ ਵਿਹਾਰ ਬੰਦਿਆ। ਨੇਕੀਆਂ ਦਾ ਕਰ ਲੈ ਵਪਾਰ ਬੰਦਿਆ, ਬਦੀਆਂ ਤੋਂ ਕਰ ਛੁਟਕਾਰ ਬੰਦਿਆ।
ਇੱਕ ਦਿਨ ਤੈਥੋਂ ਨਹੀਂ ਉਹ ਜਾਣਾ ਭੱਜਿਆ, ਕਾਲ ਦਾ ਲਫੇੜਾ ਜਦੋਂ ਆਣ ਵੱਜਿਆ। ਛੱਡ ਜਾਣਾ ਸਾਰਾ ਕਾਰੋਬਾਰ ਬੰਦਿਆ, ਕਾਰੋਬਾਰ ਬੰਦਿਆ, ਨੇਕੀਆਂ ਦਾ ਕਰ ਲੈ ਵਪਾਰ ਬੰਦਿਆ, ਬਦੀਆਂ ਤੋਂ ਕਰ ਛੁਟਕਾਰ ਬੰਦਿਆ।
ਨਾਮ ਨੂੰ ਤੇ ਆ ਕੇ ਬਾਣੀ ਤਾਣੀ ਪੜ ਲੈ, ਸਤਿਗੁਰੂ ਸੱਚੇ ਦਾ ਤੂੰ ਲੜ ਫੜ ਲੈ। ਅੰਮ੍ਰਿਤ ਬਾਟਾ ਹੈ ਤਿਆਰ ਬੰਦਿਆ, ਹੈ ਤਿਆਰ ਬੰਦਿਆ, ਨੇਕੀਆਂ ਦਾ ਕਰ ਲੈ ਵਪਾਰ ਬੰਦਿਆ, ਬਦੀਆਂ ਤੋਂ ਕਰ ਛੁਟਕਾਰ ਬੰਦਿਆ।
ਹੋ ਸੱਚ ਵਾਲੀ ਕਿਰਤ ਕਮਾਈ ਕਰੀਏ, ਸੱਚ ਵਾਲੀ ਕਿਰਤ ਕਮਾਈ ਕਰੀਏ, ਪੰਜਾਂ ਤਾਂ ਵਿਕਾਰਾਂ ਕੋਲੋਂ ਸਦਾ ਡਰੀਏ। ਕਰ ਦੇਣਾ ਇਹਨਾਂ ਨੇ ਖਵਾਰ ਬੰਦਿਆ, ਹੈ ਖਵਾਰ ਬੰਦਿਆ, ਨੇਕੀਆਂ ਦਾ ਕਰ ਲੈ ਵਪਾਰ ਬੰਦਿਆ, ਬਦੀਆਂ ਤੋਂ ਕਰ ਛੁਟਕਾਰ ਬੰਦਿਆ।
ਆਉਣਾ ਹੈ ਬੁਢਾਪਾ ਜਵਾਨੀ ਨੇ ਖੁਰਨਾ, ਹੱਥ ਚ ਡੰਗੋਰੀ ਫੜ ਪੈਣਾ ਤੁਰਨਾ। ਆਉਣਾ ਹੈ ਬੁਢਾਪਾ ਜਵਾਨੀ ਨੇ ਖੁਰਨਾ, ਹੱਥ ਚ ਡੰਗੋਰੀ ਫੜ ਪੈਣਾ ਤੁਰਨਾ। ਲੈਣੀ ਨਹੀਂ ਕਿਸੇ ਤੇਰੀ ਸਾਰ ਬੰਦਿਆ, ਹੋ ਕਿਸੇ ਸਾਰ ਬੰਦਿਆ, ਨੇਕੀਆਂ ਦਾ ਕਰ ਲੈ ਵਪਾਰ ਬੰਦਿਆ, ਬਦੀਆਂ ਤੋਂ ਕਰ ਛੁਟਕਾਰ ਬੰਦਿਆ।
ਆਪਣੇ ਹੱਕਾਂ ਲਈ ਸਿੱਖ ਲੜਨਾ, ਸੱਚ ਵਾਲੇ ਪੱਲੜੇ 'ਚ ਸਦਾ ਖੜਨਾ। ਪੂਰੇ ਕਰ ਕੌਲੇ ਇਕਰਾਰ ਬੰਦਿਆ, ਇਕਰਾਰ ਬੰਦਿਆ, ਨੇਕੀਆਂ ਦਾ ਕਰ ਲੈ ਵਪਾਰ ਬੰਦਿਆ, ਬਦੀਆਂ ਤੋਂ ਕਰ ਛੁਟਕਾਰ ਬੰਦਿਆ, ਲੈ ਵਪਾਰ ਬੰਦਿਆ,
ਨੇਕੀਆਂ ਦਾ ਕਰ ਲੈ ਬਦੀਆਂ ਤੋਂ ਕਰ ਛੁਟਕਾਰ ਬੰਦਿਆ।
ਨੇਕੀਆਂ ਦਾ।